ਨਾ ਹੋਵੇ। ਅਸੀਂ ਬਹੁਤ ਵਾਰ ਇਹ ਗੱਲ ਕਹੀ ਹੈ ਕਿ ਤੁਸੀਂ ਕਿਸੇ ਨੂੰ ਨਹੀਂ ਬਦਲ ਸਕਦੇ, ਪਰ ਆਪਣੇ ਆਪ ਅੰਦਰ ਬਦਲਾਵ ਜ਼ਰੂਰ ਲਿਆ ਸਕਦੇ ਹੋ। ਔਰ ਇਹ ਯਾਦ ਰੱਖੋ, ਜੀਵਨ 'ਚ ਸ਼ਾਂਤੀ, ਸਕੂਨ, ਖੁਸ਼ੀ ਉਦੋਂ ਹੀ ਆਣੀ ਹੈ ਜਦੋਂ ਤੁਸੀਂ ਆਪਣੇ ਤੇ ਕਰਮ ਕਰਨਾ ਹੈ, ਆਪਣੇ ਤੇ ਮਿਹਨਤ ਕਰਨੀ ਹੈ, ਕਿਉਂਕਿ ਦੂਜੇ ਨੂੰ ਕੰਟਰੋਲ ਕਰਨਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਯਾਨੀ ਤੁਸੀਂ ਦੂਜੇ ਨੂੰ ਨਹੀਂ ਕੰਟਰੋਲ ਕਰ ਸਕਦੇ, ਪਰ ਤੁਸੀਂ ਆਪਣੀ ਸੋਚ ਨੂੰ ਜ਼ਰੂਰ ਕੰਟਰੋਲ ਕਰ ਸਕਦੇ ਹੋ, ਆਪਣੇ ਆਪ ਨੂੰ ਜ਼ਰੂਰ ਸ਼ਕਤੀਸ਼ਾਲੀ ਬਣਾ ਸਕਦੇ ਹੋ। ਔਰ ਆਪਣੇ ਆਪ ਨੂੰ ਸ਼ਕਤੀਸ਼ਾਲੀ ਬਣਾਉਣ ਦਾ ਮਤਲਬ ਕੀ ਹੈ? ਅਸੀਂ ਫਿਰ ਇੱਥੇ ਕਲੀਅਰ ਕਰਨਾ ਚਾਹਾਂਗੇ ਕਿ ਸ਼ਕਤੀ ਸਰੀਰ ਦੀ ਹੁੰਦੀ ਹੈ, ਇੱਕ ਸ਼ਕਤੀ ਸਾਡੇ ਅੰਦਰ ਦੀ ਹੁੰਦੀ ਹੈ। ਜਦੋਂ ਅਸੀਂ ਹੁਣ ਸਰੀਰਕ ਤੌਰ ਤੇ ਹਰ ਕੋਈ ਸ਼ਕਤੀਸ਼ਾਲੀ ਨਹੀਂ ਹੋ ਸਕਦਾ, ਕਿਉਂਕਿ ਹਰ ਕੋਈ ਦੌੜ ਵੀ ਨਹੀਂ ਸਕਦਾ, ਤਾਂ ਹਰ ਕੋਈ ਐਕਸਰਸਾਈਜ਼ ਕਰਕੇ ਵੇਟ ਵੀ ਨਹੀਂ ਚੱਕ ਸਕਦਾ, ਕਿਉਂਕਿ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਪਰ ਜਦੋਂ ਗੱਲ ਅੰਦਰ ਦੀ ਆਉਂਦੀ ਹੈ ਤਾਂ ਸਿਮਰਨ ਹਰ ਕੋਈ, ਧਿਆਨ ਹਰ ਕੋਈ, ਆਪਣੇ ਰੱਬ ਨੂੰ ਯਾਦ ਹਰ ਕੋਈ। ਔਰ ਯਾਦ ਰੱਖੋ, ਜਦੋਂ ਅੰਦਰਲੀ ਸ਼ਕਤੀ, ਸਿਮਰਨ ਦੀ ਸ਼ਕਤੀ ਇਨਸਾਨ ਦੇ ਅੰਦਰ ਜਾਗਦੀ ਹੈ ਨਾ, ਯਾਨੀ ਅੰਦਰ ਜਿਹਨੂੰ ਆਤਮਿਕ ਸ਼ਕਤੀ ਕਿਹਾ ਜਾਂਦਾ ਹੈ, ਜੋ ਸਿਮਰਨ ਕਰਕੇ ਜਦੋਂ ਜਾਗਦੀ ਹੈ, ਤਾਂ ਜਦੋਂ ਉਹ ਸ਼ਕਤੀ ਜਾਗਦੀ ਹੈ ਤਾਂ ਉਹਦੇ ਸਾਹਮਣੇ ਤਾਂ ਬੜੇ ਬੜੇ ਯੋਧਾ ਵੀ ਸਿਰ ਝੁਕਾ ਦਿੰਦੇ ਹੈ। ਯਾਨੀ ਸਭ ਤੋਂ ਬੜੀ ਸ਼ਕਤੀ ਤਾਂ ਕਿੱਥੇ ਦੀ ਮੰਨੀ ਗਈ ਹੈ? ਅੰਦਰ ਦੀ। ਜਿੱਦਾਂ ਕਹਿੰਦੇ ਨਾ, ਭੀਮਸੈਨ ਅੰਦਰ 70 ਹਾਥੀਆਂ ਦਾ ਬਲ ਸੀ। ਭੀਮਸੈਨ ਨੂੰ ਗਰਵ ਹੋ ਗਿਆ, ਹੰਕਾਰ ਹੋ ਗਿਆ ਕਿ ਮੈਂ ਬੜਾ ਸ਼ਕਤੀਸ਼ਾਲੀ। ਭੀਮਸੈਨ ਜਾਣਦੇ ਨਾ ਭੀਮ? ਪੰਜ ਪਾਂਡਵ ਹੋਏ ਆ, ਪੰਜਾਂ ਪਾਂਡਵਾਂ ਚੋਂ ਇੱਕ ਪਾਂਡਵ ਦਾ ਨਾਮ ਸੀ ਭੀਮ। ਜਿੱਦਾਂ ਸੀ ਨਾ ਯੁਧਿਸ਼ਠਰ ਸਭ ਤੋਂ ਬੜੇ, ਫਿਰ ਉਹ ਤੋਂ ਛੋਟੇ ਭੀਮ, ਫਿਰ ਉਹ ਤੋਂ ਛੋਟੇ ਅਰਜੁਨ, ਫਿਰ ਨਕੁਲ, ਫਿਰ ਸਹਿਦੇਵ, ਇਹ ਪੰਜ ਪਾਂਡਵ ਸੀ। ਤਾਂ ਭੀਮ ਅੰਦਰ ਬਲ ਬੜਾ ਸੀ, ਸ਼ਕਤੀ ਬੜੀ ਸੀ। ਤਾਂ ਇੱਕ ਦਿਨ ਭੀਮ ਨੂੰ ਹੰਕਾਰ ਹੋ ਗਿਆ ਕਿ ਮੈਂ ਬਹੁਤ ਬੜਾ ਸ਼ਕਤੀਸ਼ਾਲੀ ਹਾਂ, ਮੇਰੇ ਭੁਜਾਵਾਂ 'ਚ ਬੜਾ ਬਲ ਹੈ, ਮੈਂ ਤਾਂ ਬੜੇ ਬੜੇ ਪੱਥਰ ਚੱਕ ਦੇਵਾਂ, ਮੈਂ ਤਾਂ ਹਾਥੀਆਂ ਨੂੰ ਵੀ ਹਰਾ ਦੇਵਾਂ। ਕਿਉਂਕਿ ਕਹਿੰਦੇ ਭੀਮਸੈਨ ਦਾ ਬਲ ਇਦਾਂ ਦਾ ਸੀ, ਹਾਥੀ ਦੇ ਮੁੱਕਾ ਮਾਰਦਾ ਸੀ ਤਾਂ ਹਾਥੀ ਵੀ ਗਿਰ ਜਾਂਦਾ ਸੀ, ਯਾਨੀ ਇੰਨੀ ਸ਼ਕਤੀ ਸੀ ਉਹਦੇ ਅੰਦਰ। ਤਾਂ ਹੁਣ ਜਿਹਦੇ ਅੰਦਰ ਸ਼ਕਤੀ ਹੋਵੇ, ਉਹਨੂੰ ਆਪਣੀ ਸ਼ਕਤੀ ਦਾ ਹੰਕਾਰ ਹੋ ਹੀ ਜਾਂਦਾ ਹੈ। ਹੁਣ ਕਹਿੰਦੇ ਜਦੋਂ ਉਹਦੇ ਅੰਦਰ ਹੰਕਾਰ ਜਾਗ ਗਿਆ ਨਾ, ਬੈਠਾ ਸੀ ਇੱਕ ਦਿਨ ਬੜੇ ਮਾਣ ਨਾਲ ਕਿ ਮੇਰੇ ਤੋਂ ਜ਼ਿਆਦਾ ਸ਼ਕਤੀਸ਼ਾਲੀ ਤੇ ਦੁਨੀਆ ਅੰਦਰ ਹੋਰ ਕੋਈ ਹੈ ਹੀ ਨਹੀਂ, ਮਾਣ ਜਿਹਾ ਆ ਗਿਆ ਉਹਦੇ ਅੰਦਰ। ਤਾਂ ਸ਼੍ਰੀ ਕ੍ਰਿਸ਼ਨ ਉੱਥੇ ਬੈਠੇ ਸੀ। ਸ਼੍ਰੀ ਕ੍ਰਿਸ਼ਨ ਨੇ ਬੁੱਝ ਲਿਆ ਕਿ ਇਹਦੇ ਅੰਦਰ ਹੰਕਾਰ ਆ ਗਿਆ, ਔਰ ਜਿਹਦੇ ਅੰਦਰ ਹੰਕਾਰ ਆ ਜਾਵੇ, ਅਗਰ ਉਹਨੂੰ ਜਲਦੀ ਖਤਮ ਨਾ ਕੀਤਾ ਜਾਵੇ, ਤਾਂ ਫਿਰ ਉਹ ਹੰਕਾਰ ਹੀ ਇਨਸਾਨ ਨੂੰ ਖਤਮ ਕਰ ਦਿੰਦਾ ਹੈ। ਇਹ ਗੱਲ ਸੱਚਾਈ ਹੈ। ਤਾਂ ਹੀ ਅਸੀਂ ਬਹੁਤ ਵਾਰ ਦੱਸੀਦਾ ਕਿ ਅਗਰ ਤੁਹਾਡੇ ਅੰਦਰ ਕੋਈ ਬੁਰੀ ਆਦਤ ਹੈ ਤਾਂ ਇਹਨੂੰ ਜਲਦੀ ਖਤਮ ਕਰ ਦਿਓ। ਜੇ ਬੁਰੀ ਆਦਤ ਨੂੰ ਖਤਮ ਨਾ ਕੀਤਾ ਤੇ ਬੁਰੀ ਆਦਤ ਨੇ ਤੁਹਾਨੂੰ ਖਤਮ ਕਰ ਦੇਣਾ ਹੈ। ਇਸ ਲਈ ਵਕਤ ਰਹਿੰਦੇ ਹੀ ਆਪਣੇ ਅੰਦਰ ਦੀਆਂ ਕਮੀਆਂ ਨੂੰ, ਆਪਣੇ ਅੰਦਰਲੀਆਂ ਕਮਜ਼ੋਰੀਆਂ ਨੂੰ ਸਮਝ ਕੇ ਦੂਰ ਕੀਤਾ। ਜਿੱਦਾਂ ਕਿਹਾ ਜਾਂਦਾ ਨਾ, ਲੋਹੇ ਨੂੰ ਜਦੋਂ ਜੰਗ ਲੱਗਣਾ ਸ਼ੁਰੂ ਹੁੰਦਾ, ਅਗਰ ਟਾਈਮ ਸਿਰ ਹੀ ਉਹਨੂੰ ਨਾ ਰੋਕਿਆ ਜਾਵੇ ਤਾਂ ਫਿਰ ਉਹੀ ਜੰਗ ਹੌਲੀ ਹੌਲੀ ਇੰਨੇ ਮਜ਼ਬੂਤ ਲੋਹੇ ਨੂੰ ਖਾ ਕੇ ਮਿੱਟੀ ਕਰ ਦਿੰਦਾ ਹੈ। ਕਿਉਂਕਿ ਜਿਹੜੇ ਲੋਹੇ ਨੂੰ ਜੰਗ ਲੱਗ ਜਾਂਦਾ ਨਾ, ਉਹ ਝੜਦਾ ਝੜਦਾ ਚਲਾ ਜਾਂਦਾ। ਕਦੀ ਦੇਖਣਾ ਤੁਸੀਂ, ਜਿੱਥੇ ਜੰਗ ਲੱਗਾ ਹੋਵੇ ਨਾ, ਉਹ ਲੋਹਾ ਮਿੱਟੀ ਹੋਣਾ ਸ਼ੁਰੂ ਹੋ ਜਾਂਦਾ ਹੈ, ਭੁਰਨਾ ਸ਼ੁਰੂ ਹੋ ਜਾਂਦਾ ਹੈ। ਯਾਨੀ ਤੁਸੀਂ ਹੱਥ ਲਾਓਗੇ ਤਾਂ ਇਦਾਂ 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 ਭੁਰ ਜਾਏਗਾ ਉਹ। ਇਸ ਤਰ੍ਹਾਂ ਸਮਝਣਾ, ਜਿੱਦਾਂ ਰੇਤ ਦੀ ਤਰ੍ਹਾਂ ਉਹ ਲੋਹਾ ਜੰਗ ਲੱਗਣ ਤੇ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸੀ ਤਰ੍ਹਾਂ ਅਗਰ ਇਨਸਾਨ ਜਲਦੀ ਆਪਣੇ ਅੰਦਰਲੀਆਂ ਬੁਰਾਈਆਂ ਨੂੰ, ਬੁਰੀਆਂ ਆਦਤਾਂ ਨੂੰ ਖਤਮ ਨਹੀਂ ਕਰਦਾ, ਤਾਂ ਫਿਰ ਇਹ ਬੁਰੀਆਂ ਆਦਤਾਂ ਹੀ ਉਹਨੂੰ ਖਤਮ। ਪਰ ਇਨਸਾਨ ਨੂੰ ਪਤਾ ਨਹੀਂ ਲੱਗਦਾ, ਲੋਹੇ ਨੂੰ ਵੀ ਨਹੀਂ ਪਤਾ ਲੱਗਦਾ, ਲੱਕੜ ਨੂੰ ਵੀ ਨਹੀਂ ਪਤਾ ਲੱਗਦਾ ਕਿ ਕਿੱਦਾਂ ਘੁਣ ਅੰਦਰੋਂ ਅੰਦਰ ਉਹਨੂੰ ਹੌਲੀ ਹੌਲੀ ਖੋਖਲਾ। ਪਰ ਜਦੋਂ ਹੁੰਦਾ ਹੈ ਨਾ, ਫਿਰ ਇਨਸਾਨ ਬਾਅਦ ਚੋਂ ਪਛਤਾਉਂਦਾ ਕਿ ਮੇਰੀ ਇਹ ਗਲਤੀ ਮੈਨੂੰ ਕਿੱਥੇ ਲੈ ਕੇ ਆ ਗਈ। ਅਗਰ ਮੈਂ ਪਹਿਲੇ ਹੀ ਇਹਨੂੰ ਕੰਟਰੋਲ ਕਰ ਲੈਂਦਾ, ਪਹਿਲੇ ਹੀ ਸੰਭਾਲ ਲੈਂਦਾ, ਤਾਂ ਫਿਰ ਮੇਰੀ ਜ਼ਿੰਦਗੀ ਕੁਛ ਹੋਰ ਹੋਣੀ ਸੀ। ਇਹ ਲਈ ਚੈੱਕ ਕਰਿਆ ਕਰੋ ਬਹਿ ਕੇ, ਕਿਉਂਕਿ ਵਿਚਾਰ ਕਰਨ ਦਾ ਮਤਲਬ, ਜਦੋਂ ਗੁਰੂ ਰਹਿਬਰ ਕਹਿੰਦੇ ਨਾ ਬੈਠ ਕੇ ਵਿਚਾਰ ਕਰੋ, ਤਾਂ ਵਿਚਾਰ ਕਰਨ ਦਾ ਮਤਲਬ ਹੁੰਦਾ ਇਹ ਨਹੀਂ ਵਿਚਾਰ ਕਰਨਾ ਕਿ ਆਂਢ ਗੁਆਂਢ ਕੀ ਕਰ ਰਿਹਾ, ਫਲਾਨਾ ਬੰਦਾ ਕੀ ਕਰ ਰਿਹਾ। ਵਿਚਾਰ ਕਰਨ ਦਾ ਮਤਲਬ ਹੈ ਆਪਣੇ ਆਪ ਤੇ ਵਿਚਾਰ ਕਰਨਾ ਕਿ ਮੇਰੇ ਅੰਦਰ ਕੋਈ ਕਮੀ ਹੈ, ਉਹਨੂੰ ਸਮਝ ਕੇ ਦੂਰ ਕਰਾਂ, ਤਾਂ ਕੋਈ ਗੁਣ ਹੈ, ਕੋਈ ਖੂਬੀ ਹੈ, ਤਾਂ ਉਹ ਖੂਬੀਆਂ ਨੂੰ ਹੋਰ ਮੈਂ ਵਧਾਵਾਂ। ਸਮਝਦੇ ਹੋ? ਇਸ ਲਈ ਅਗਰ ਇਨਸਾਨ ਵਿਚਾਰ ਕਰਕੇ ਆਪਣੀਆਂ ਖੂਬੀਆਂ ਨੂੰ, ਆਪਣੇ ਗੁਣਾਂ ਨੂੰ ਵਧਾਉਂਦਾ ਹੈ, ਤਾਂ ਫਿਰ ਇਨਸਾਨ ਦੀ ਜ਼ਿੰਦਗੀ ਅੱਛੀ ਹੁੰਦੀ ਹੈ। ਇਸ ਲਈ ਇੱਥੇ ਗੱਲ ਕਲੀਅਰ ਕਰ ਦਈਏ ਕਿ ਅਗਰ ਤੁਸੀਂ ਸੱਚਮੁੱਚ ਆਪਣੇ ਜੀਵਨ ਨੂੰ ਨਾ ਥੋੜ੍ਹਾ ਜਿਹਾ ਸਮਝ ਕੇ ਸਹੀ ਢੰਗ ਨਾਲ ਜੀਣਾ ਸ਼ੁਰੂ ਕਰਦੇ ਹੋ, ਤਾਂ ਜਿੱਦਾਂ ਜਿੱਦਾਂ ਉਮਰ ਵਧੇਗੀ, ਤੁਹਾਡੀ ਕਮਜ਼ੋਰੀ ਨਹੀਂ ਹੋਏਗੀ। ਯਾਨੀ ਬੰਦਾ ਕਹਿੰਦਾ ਨਾ, ਉਮਰ ਦੇ ਨਾਲ ਸਰੀਰ ਕਮਜ਼ੋਰ, ਕਹਿ ਦਿਓ, ਕਈ ਕਹਿ ਦਿੰਦੇ ਹੈ। ਕਿਸੇ ਨੂੰ ਕਹਿ ਦੋ, ਭਾਈ ਚੱਲ ਲੈ, ਹੁਣ ਉਮਰ ਰਹਿ ਗਈ ਕੋਈ, ਹੁਣ ਤਾਂ ਕਮਜ਼ੋਰ ਹੋ ਗਏ, ਹੁਣ ਹੱਡਾਂ 'ਚ ਜਾਨ ਕਿੱਥੇ ਰਹਿ ਗਈ, ਹੁਣ ਤਾਂ ਬੁੜੇ ਹੋ ਗਏ। ਇਹ ਸਰੀਰ ਬੁੜਾ ਨਹੀਂ, ਇਹ ਫਿਰ ਕਹਾਂਗੇ ਤੁਹਾਨੂੰ, ਇਨਸਾਨ ਦੀਆਂ ਆਦਤਾਂ ਇਨਸਾਨ ਨੂੰ ਕਮਜ਼ੋਰ ਕਰਦੀਆਂ, ਉਮਰ ਨਹੀਂ ਬੰਦੇ ਨੂੰ ਕਮਜ਼ੋਰ ਕਰਦੀ। ਇਹ ਗੱਲ ਯਾਦ ਰੱਖਣਾ ਤੁਸੀਂ। ਬੰਦੇ ਨੂੰ ਕੌਣ ਕਮਜ਼ੋਰ ਕਰਦਾ ਹੈ? ਬੰਦੇ ਦੀਆਂ ਬੁਰੀਆਂ। ਇਸ ਲਈ ਅਗਰ 20 ਸਾਲ ਦਾ ਨੌਜਵਾਨ ਨਾ ਨਸ਼ੇ ਕਰ ਲਵੇ, ਬੁਰੀ ਆਦਤ ਅਪਣਾ ਲਵੇ, ਉਹ 20 ਸਾਲ ਦਾ ਨੌਜਵਾਨ ਵੀ ਕਮਜ਼ੋਰ ਹੋ ਜਾਂਦਾ ਹੈ। ਉਹਦੇ 'ਚ ਵੀ ਇੰਨੀ ਜਾਨ ਨਹੀਂ ਰਹਿੰਦੀ ਕਿ ਦੌੜ ਕੇ ਉਹ ਕੰਮ ਕਰ ਸਕੇ ਜਾਂ ਕੋਈ ਪਹਾੜ ਚੜ੍ਹ ਸਕੇ, ਉਹਨੂੰ ਵੀ ਸਾਹ ਚੜ੍ਹੇਗਾ। ਸਮਝਦੇ ਹੋ ਕਿ ਨਹੀਂ? ਅਗਰ ਆਦਤਾਂ ਸਹੀ ਹੋਣ ਤਾਂ 80-90 ਸਾਲ ਦੀ ਉਮਰ 'ਚ ਵੀ ਬੰਦਾ, ਕਹਿ ਲਓ, ਦੌੜ ਸਕਦਾ ਹੈ, ਬੜੇ ਬੜੇ ਪਹਾੜ ਚੜ੍ਹ ਸਕਦਾ ਹੈ। ਇਸ ਲਈ ਗੱਲ ਹੁੰਦੀ ਹੈ ਆਪਣੀਆਂ ਅੱਛੀਆਂ ਆਦਤਾਂ ਦੀ। ਅਗਰ ਅਸੀਂ ਸਹੀ ਢੰਗ ਨਾਲ ਮਿਹਨਤ ਕਰੀਏ, ਸਹੀ ਢੰਗ ਨਾਲ ਆਪਣੇ ਸਰੀਰ ਨੂੰ, ਆਪਣੇ ਜਿਸਮ ਨੂੰ ਸੰਭਾਲੀਏ, ਤਾਂ ਅਸੀਂ 100 ਸਾਲ 'ਚ ਵੀ ਸੁੰਦਰ ਔਰ ਸਵਸਥ ਰਹਿ ਸਕਦੇ ਹਾਂ। ਪਰ ਨਹੀਂ, ਉਹ ਮਿਹਨਤ ਕਰਨੀ ਨਹੀਂ, ਕੱਪੜੇ ਤੇ ਮਿਹਨਤ ਕਰਨੀ, ਕੱਪੜਾ ਮੈਨੂੰ ਵਧੀਆ ਚਾਹੀਦਾ ਹੈ। ਉਹ ਕੱਪੜੇ ਨੂੰ ਵਧੀਆ ਕੀ ਕਰਨਾ ਜੇ ਸਰੀਰ ਹੀ ਅੰਦਰੋਂ ਅਨਫਿੱਟ ਹੈ? ਸਮਝ ਰਹੇ ਹੋ ਕਿ ਨਹੀਂ ਸਾਡੀ ਗੱਲ? ਮੈਨੂੰ ਮਕਾਨ ਵਧੀਆ ਚਾਹੀਦਾ, ਉਹ ਮਕਾਨ ਨੂੰ ਸੋਹਣੇ ਨੂੰ ਕੀ ਕਰਨਾ ਜੇ ਵਿੱਚ ਮਕਾਨ 'ਚ ਰਹਿਣ ਵਾਲਾ ਹੀ ਬਿਮਾਰ ਹੈ? ਸਮਝਦੇ ਹੋ? ਜਿੰਨੀ ਮਿਹਨਤ ਅਸੀਂ ਇਹ ਚੀਜ਼ ਤੇ ਕਰਦੇ ਹਾਂ, ਮਕਾਨ ਵਧੀਆ ਚਾਹੀਦਾ ਹੈ, ਮੈਨੂੰ ਕੱਪੜਾ ਵਧੀਆ ਚਾਹੀਦਾ ਹੈ, ਮੈਨੂੰ ਗੱਡੀ ਵਧੀਆ ਚਾਹੀਦੀ ਹੈ, ਤਾਂ ਇਹ ਯਾਦ ਰੱਖੋ, ਸਭ ਤੋਂ ਪਹਿਲਾਂ ਮਿਹਨਤ ਕਰੋ ਕਿ ਜਿਸ ਸਰੀਰ ਅੰਦਰ ਮੈਂ 24 ਘੰਟੇ ਰਹਿਣਾ ਹੈ ਨਾ, ਕਿਉਂਕਿ ਮੇਰੀ ਆਤਮਾ ਜਿਹਦੇ ਅੰਦਰ ਰਹਿੰਦੀ ਹੈ, ਸਭ ਤੋਂ ਪਹਿਲਾਂ ਮੈਨੂੰ ਇਹ ਫਿੱਟ ਚਾਹੀਦਾ ਹੈ, ਇਹ ਵਧੀਆ ਚਾਹੀਦਾ ਹੈ। ਔਰ ਇਹ ਵਧੀਆ ਕਰਨ ਵਾਸਤੇ ਮੈਨੂੰ ਮੈਡੀਟੇਸ਼ਨ ਵੀ ਕਰਨਾ ਪੈਣਾ ਹੈ, ਐਕਸਰਸਾਈਜ਼ ਵੀ ਕਰਨੀ ਪੈਣੀ, ਅੱਛੀ ਖੁਰਾਕ ਵੀ ਦੇਣੀ ਪੈਣੀ ਹੈ। ਔਰ ਬੁਰੀਆਂ ਖੁਰਾਕਾਂ ਤੋਂ, ਬੁਰਿਆਂ ਨਸ਼ਿਆਂ ਤੋਂ, ਜੋ ਇਹਨੂੰ ਗੜਬੜ ਕਰ ਦੇਣ ਨਾ, ਉਹਨਾਂ ਤੋਂ ਦੂਰ ਵੀ। ਕਿਉਂਕਿ ਯਾਦ ਰੱਖਣਾ, ਕੱਪੜੇ ਦੀ ਅਹਿਮੀਅਤ ਨਹੀਂ ਹੈ ਕਿ ਬੰਦਾ ਕਹਿੰਦਾ ਨਾ ਕੱਪੜਾ ਨਾ ਵਧੀਆ ਬ੍ਰਾਂਡਡ ਪਾਣਾ ਹੈ। ਅਸੀਂ ਕਹਿੰਦੇ ਬ੍ਰਾਂਡਡ ਨਾ ਵੀ ਹੋਵੇ, ਤੁਹਾਡਾ ਸਰੀਰ ਫਿੱਟ ਹੈ, ਤੁਸੀਂ 50 ਰੁਪਏ ਦੀ ਟੀ-ਸ਼ਰਟ ਪਾ ਲਓ, 100 ਰੁਪਏ ਦਾ ਸੂਟ ਲੈ ਕੇ ਪਾ ਲਓ। ਪਤਾ ਨਹੀਂ ਆਂਦਾ ਜਾਂ ਨਹੀਂ ਆਂਦਾ, ਦੱਸ ਰਹੇ ਹਾਂ ਸਿਰਫ। ਹੁਣ ਤੁਸੀਂ ਕਹਿਣਾ, "ਮਾਲਕੋ, 100 ਰੁਪਏ ਦਾ ਸੂਟ ਕਿੱਥੋਂ ਮਿਲਦਾ ਹੈ?" ਲੱਭ ਲਿਓ ਕਿਤੇ, ਕਿਤੇ ਨਾ ਕਿਤੇ ਮਿਲ ਜਾਏਗਾ। ਸਿਰਫ ਦੱਸ ਰਹੇ ਹਾਂ ਅਸੀਂ ਕਿ ਬੰਦਾ ਕਹੇ 10,000 ਦਾ ਸੂਟ ਪਾਣਾ ਹੈ, ਉਹ 10,000 ਦਾ ਪਾ ਲੈ, ਪਰ ਜੇ ਤੇਰਾ ਸਰੀਰ ਹੀ ਅਨਫਿੱਟ ਹੈ, ਬਿਮਾਰ ਹੈ ਤੂੰ, ਸ਼ੂਗਰ ਹੈ ਜੀ, ਬੀਪੀ ਹਾਈ ਹੈ ਜੀ, ਇੱਥੋਂ ਇਦਾਂ ਹੈ ਜੀ, ਇੱਥੋਂ ਉਦਾਂ ਆ, ਤਾਂ 15,000 ਦੇ ਸੂਟ ਨੇ ਵੀ ਕੀ ਕਰ ਲੈਣਾ? ਅਗਰ ਤੂੰ ਫਿੱਟ ਹੈ, ਤੰਦਰੁਸਤ ਹੈ, ਤਾਂ ਇਹ ਕਹਿੰਦੇ 150, 200 ਦਾ ਵੀ ਸੂਟ ਪਾ ਲੈ, 50 ਰੁਪਏ ਦੀ ਟੀ-ਸ਼ਰਟ ਪਾ ਲੈ, 500 ਦੀ ਜੀਨ ਦੀ ਪੈਂਟ ਪਾ ਲੈ, ਕੋਈ ਵੀ ਪੈਂਟ ਪਾ ਲੈ, ਤੁਰ ਜਰਾ ਫਿੱਟ ਹੋ ਕੇ ਤੁਰ, ਤਾਂ ਤੇਰੀ ਉਹੀ ਚੀਜ਼ ਜਚੇਗੀ ਤੈਨੂੰ। ਕਿਉਂਕਿ ਗੱਲ ਬ੍ਰਾਂਡਡ ਚੀਜ਼ਾਂ ਦੀ ਨਹੀਂ ਹੈ, ਗੱਲ ਤੇਰੀ ਆਪਣੀ ਫਿਟਨੈਸ ਦੀ ਹੈ, ਗੱਲ ਤੇਰੀ ਆਪਣੀ ਖੁਸ਼ੀ ਦੀ ਹੈ। ਇਸ ਲਈ ਆਪਣੇ ਸਰੀਰ ਨੂੰ ਫਿੱਟ ਰੱਖਣ ਵਾਸਤੇ ਜਿੱਦਾਂ ਦੱਸਿਆ, ਅੱਛੀਆਂ ਆਦਤਾਂ, ਅੱਛੀ ਖੁਰਾਕ, ਐਕਸਰਸਾਈਜ਼, ਔਰ ਆਪਣੇ ਮਨ ਨੂੰ ਫਿੱਟ ਰੱਖਣ ਵਾਸਤੇ ਧਿਆਨ, ਸੰਤਾਂ ਦੀ ਸੰਗਤ, ਅੱਛੇ ਵਿਚਾਰ। ਅਗਰ ਇਹ ਚੀਜ਼ਾਂ ਤੈਨੂੰ ਮਿਲਦੀਆਂ ਤਾਂ ਤੇਰੀ ਜ਼ਿੰਦਗੀ ਦਾ ਨਜ਼ਾਰਾ ਹੀ ਕੁਛ, ਤੇਰੀ ਜ਼ਿੰਦਗੀ ਕਿੰਨੀ ਅੱਛੀ ਹੋ ਜਾਏਗੀ। ਪਰ ਕੀ ਕਰੀਏ, ਅਸੀਂ ਬਹੁਤ ਵਾਰ ਦੱਸਦੇ ਹਾਂ, ਇਨਸਾਨ ਤੋਂ ਆਪਣੇ ਸਵਾਦਾਂ ਤੇ ਪਹਿਲਾਂ ਕੰਟਰੋਲ ਨਹੀਂ ਹੁੰਦਾ। ਹੁਣ ਇਨਸਾਨ ਦੇ ਮੂਹਰੇ ਨਾ ਰੱਖ ਦਿਓ ਗਰਮ ਸਮੋਸੇ, ਜਲੇਬੀਆਂ, ਫਟਾਫਟ ਚੱਕ ਜਾਣਾ ਫਟੇ। ਸਿਹਤ ਨਹੀਂ ਦੇਖਣੀ ਆਪਣੀ ਕਿ ਕਿਹੜੀ ਚੀਜ਼ ਮੇਰੇ ਵਾਸਤੇ। ਅੱਜ ਇਨਸਾਨ ਸਵਾਦਾਂ ਦੇ ਚੱਕਰ 'ਚ ਇੱਦਾਂ ਹੀ ਫਸਿਆ ਜਿੱਦਾਂ ਮੱਛੀ। ਕਹਿੰਦੇ ਨੇ, "ਜਿਉਂ ਮੱਛੀ ਆਟੇ ਦੇ ਪਿੱਛੇ ਆਪਣੀ ਜਾਨ ਗਵਾਈ ਹੂ।" ਸੁਲਤਾਨ ਬਾਹੂ ਕਹਿੰਦੇ ਆ ਕਿ ਇੱਕ ਮੱਛੀ ਨੂੰ ਦੇਖ, ਉਹ ਆਟੇ ਦੇ ਲੋਭ ਵਿੱਚ, ਆਟੇ ਦੇ ਲਾਲਚ ਵਿੱਚ ਆਪਣੀ ਜਾਨ ਹੀ ਗਵਾ ਦਿੰਦੀ ਕਿ ਨਹੀਂ? ਕਿਉਂਕਿ ਜਿਹੜਾ ਮਛੁਆਰਾ ਹੁੰਦਾ ਹੈ ਨਾ, ਮੱਛੀਆਂ ਫੜਨ ਵਾਲਾ, ਉਹ ਕੰਡਾ ਪਾਉਂਦਾ ਹੈ, ਕਾਂਟਾ ਪਾਉਂਦਾ ਹੈ ਦਰਿਆ 'ਚ, ਤਾਂ ਕਾਂਟੇ ਨੂੰ ਮੱਛੀ ਕਿਉਂ ਆਂਦੀ? ਮੱਛੀ ਕਾਂਟੇ ਨੂੰ ਖਾਣ ਨਹੀਂ ਆਂਦੀ। ਉਹਨੇ ਕੀ ਕੀਤਾ ਹੁੰਦਾ ਹੈ? ਕਹਿੰਦੇ ਕਾਂਟੇ ਦੇ ਮੂਹਰੇ ਆਟਾ ਲਾਇਆ ਹੁੰਦਾ ਜਾਂ ਉਹ ਚੀਜ਼ ਲਾਈ ਹੁੰਦੀ ਜਿਹੜੀ ਮੱਛੀ ਨੂੰ ਪਸੰਦ ਹੁੰਦੀ ਹੈ। ਉਹ ਲਾਈ ਹੁੰਦੀ ਹੈ, ਜਦੋਂ ਜਾਂਦੀ ਹੈ ਤਾਂ ਮੱਛੀ ਕਹਿੰਦੀ ਖਾਣ ਵਾਲੀ ਕੋਈ ਚੀਜ਼ ਆ ਗਈ ਵੀ। ਉਹ ਜਾ ਕੇ ਉਹਨੂੰ ਮੁੱਚ ਮਾਰਦੀ ਹੈ, ਉਹ ਕਾਂਟਾ ਅੰਦਰ ਫਸ ਜਾਂਦਾ ਹੈ, ਤਾਂ ਫਿਰ ਮਛੁਆਰਾ ਕੱਢ ਲੈਂਦਾ ਹੈ। ਇੱਕ ਸਵਾਦ ਪਿੱਛੇ ਜਾਨ, ਉਹ ਤਾਂ ਸਮਝ ਆ ਗਈ। ਤਾਂ ਤੁਸੀਂ ਕਦੀ ਸਮਝੇ ਆਪਣੇ ਆਪ ਨੂੰ? ਤਲੀਆਂ ਚੀਜ਼ਾਂ ਆਣ ਦਿਓ, ਆਹ ਚੀਜ਼ਾਂ ਆਣ ਦਿਓ, ਉਹ ਚੀਜ਼ਾਂ ਆਣ, ਇੱਥੇ ਤੱਕ ਕਿ ਕਈ ਵਾਰ ਡਾਕਟਰ ਕਹਿ ਵੀ ਦੇ ਸ਼ੂਗਰ ਨਾ, ਨਹੀਂ ਜੀ, ਮਿੱਠਾ ਤਾਂ ਛੱਡ ਹੀ ਨਹੀਂ ਹੁੰਦਾ ਮਿੱਠਾ, ਮਿੱਠੇ ਤੋਂ ਬਿਨਾਂ ਚਾਹ ਹੀ ਨਹੀਂ ਚੰਗੀ ਲੱਗਦੀ। ਜਾਨ ਜਾਂਦੀ ਜਾਵੇ ਮੱਛੀ ਵਾਂਗੂੰ, ਪਰ ਮੈਂ ਆਹ ਚੀਜ਼ ਨੂੰ ਛੱਡਣਾ। ਇਹ ਕਿੱਦਾਂ ਦੀ ਸਮਝਦਾਰੀ ਹੈ? ਇਹ ਕਿੱਦਾਂ ਦੀ? ਸਮਝਣਾ ਜ਼ਰਾ। ਹੁਣ ਇਹਦਾ ਮਤਲਬ ਇਹ ਵੀ ਨਹੀਂ ਕਿ ਅਸੀਂ ਫਿਰ ਕਵਾਂਗੇ, ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਬੰਦਾ ਕਹੇ ਕਿ ਹਾਲੇ ਕਿਹੜੀ ਮੈਨੂੰ ਸ਼ੂਗਰ ਹੈ, ਹੁਣ ਤਾਂ ਜਿੰਨਾ ਮਰਜ਼ੀ ਖਾਵਾਂ, ਤਾਂ ਹੁਣ ਸ਼ੂਗਰ ਹੋਣ ਦਾ ਇੰਤਜ਼ਾਰ ਹੀ ਕਰਨਾ ਹੀ ਖਾਈਏ ਅਸੀਂ। ਇਹ ਯਾਦ ਰੱਖਣਾ। ਇਸ ਲਈ ਅਸੀਂ ਕਈ ਵਾਰ ਦੱਸਿਆ ਕਿ ਅੱਜ ਦੀ ਸਾਇੰਸ ਨੇ ਤਿੰਨ ਚੀਜ਼ਾਂ ਨੂੰ ਤਾਂ ਸਫੇਦ ਜ਼ਹਿਰ ਕਿਹਾ ਹੈ। ਕਹਿੰਦੇ ਸਫੇਦ ਨਮਕ, ਮੈਦਾ ਔਰ ਸਫੇਦ ਸ਼ੂਗਰ। ਇਹ ਜਿਹੜੀਆਂ ਚਿੱਟੀਆਂ ਤਿੰਨ ਚੀਜ਼ਾਂ, ਇਹ ਸਫੇਦ ਜ਼ਹਿਰ ਹੈ ਜਿਹੜੇ ਇਨਸਾਨ ਨੂੰ ਖਤਮ।
ਇਸ ਲਈ ਕਹਿੰਦੇ ਬਚੋ ਇਹਨਾਂ ਤੋਂ। ਪਰ ਅੱਜ ਬੰਦੇ ਨੇ ਨਾਨ ਖਾਣੇ ਆ ਮੈਦੇ ਵਾਲੇ, ਭਟੂਰੇ ਖਾਣੇ ਆ ਮੈਦੇ ਵਾਲੇ, ਸਮਝ ਸਵਾਦ ਪੂਰਾ ਚਾਹੀਦਾ, ਜਾਨ ਚਾਹੇ ਜਾਂਦੀ। ਤਾਂ ਫਿਰ ਥੋੜਾ ਜਿਹਾ ਸਮਝੋ, ਕੱਲ੍ਹ ਨੂੰ ਬਿਮਾਰੀਆਂ ਆਉਂਦੀਆਂ ਹੈ, ਕੱਲ੍ਹ ਨੂੰ ਰੋਗੀ ਹੋ ਕੇ ਮੰਜੇ ਤੇ ਲੇਟਦੇ ਆ, ਤਾਂ ਫਿਰ ਕਹਿੰਦੇ ਰੱਬਾ ਮੈਨੂੰ ਦੁੱਖ ਕਿਉਂ ਦੇ ਰਿਹਾ, ਪਤਾ ਨਹੀਂ ਕਿਹੜਾ ਗੁਆਂਢੀ ਕੁਛ ਕਰੀ ਜਾਂਦਾ। ਕੋਈ ਕੁਛ ਨਹੀਂ ਕਰ ਰਿਹਾ, ਤੇਰੇ ਆਪਣੇ ਕਰਮ ਹੀ ਆ ਤੈਨੂੰ ਬਿਮਾਰ ਕਰਕੇ ਇੱਥੇ ਲਟਾਇਆ। ਕਿਸੇ ਗੁਆਂਢੀ ਨੇ ਕੁਛ ਨਹੀਂ ਕੀਤਾ ਜਾਂ ਕਿਸੇ ਗੈਰ ਨੇ ਕੁਛ ਨਹੀਂ ਕੀਤਾ। ਹੁਣ ਉੱਥੇ ਬੰਦੇ ਨੇ ਆਪਣਾ ਦੋਸ਼ ਨਹੀਂ ਦੇਖਣਾ, ਸਮਝਦੇ ਹੋ ਕਿ ਨਹੀਂ? ਇੱਕ ਜੀਵ ਆਇਆ, ਕਹਿੰਦਾ ਮਾਲਕੋ ਮੈਨੂੰ ਸ਼ੂਗਰ ਹੋ ਗਈ। ਕਿਉਂ ਹੋ ਗਈ? ਕਿਸੇ ਨੇ ਕੁਛ ਕਰ ਤਾਂ ਨਹੀਂ ਦਿੱਤਾ? ਇਹ ਕਹਾ ਮਿੱਠਾ, ਕਹਿੰਦਾ ਮਿੱਠਾ ਤਾਂ ਬਹੁਤ ਖਾਂਦਾ ਮੈਂ। ਇਹ ਕਹਾ ਬਸ ਫਿਰ ਤੂੰ ਹੀ ਕੀਤਾ ਆਪਣੇ ਆਪ ਨੂੰ ਜੋ ਕੀਤਾ, ਕਿਸੇ ਨੇ ਕੁਛ ਕਰ ਦਿੱਤਾ। ਦੱਸ ਕਿਸੇ ਨੂੰ ਕਰਨ ਦੀ ਲੋੜ ਹੈ? ਜਦੋਂ ਆਪ ਹੀ ਕੰਟਰੋਲ ਨਹੀਂ ਕਰਨਾ ਤਾਂ ਕੋਈ ਕਿਸੇ ਹੋਰ ਦੁਸ਼ਮਣ ਦੀ ਤਾਂ ਲੋੜ ਸਾਨੂੰ, ਕਿਉਂਕਿ ਅੱਜ ਇਨਸਾਨ ਆਪਣੀਆਂ ਬੁਰੀਆਂ ਆਦਤਾਂ ਕਰਕੇ ਸਭ ਤੋਂ ਬੜਾ ਆਪਣਾ ਦੁਸ਼ਮਣ ਆਪ ਹੀ। ਜ਼ਰਾ ਸੋਚ ਕੇ ਦੇਖੋ, ਅੱਜ ਇੱਕ ਇਨਸਾਨ ਸ਼ਾਮ ਨੂੰ ਹੁੰਦੀ ਹੈ ਤਾਂ ਬੋਤਲ ਖੋਲ ਕੇ ਬਹਿ ਜਾਂਦਾ ਹੈ, ਇਹਨੂੰ ਕਿਸੇ ਦੁਸ਼ਮਣ ਦੀ ਲੋੜ। ਸੱਚੀ ਗੱਲ ਦੱਸ ਰਿਹਾ, ਹੋ ਸਕਦਾ ਕਿਸੇ ਨੂੰ ਬੁਰਾ ਲੱਗੇ, ਪਰ ਲੱਗੇ, ਜੋ ਸੱਚ ਹੈ ਉਹ ਸੱਚ। ਕਿਉਂਕਿ ਜਦੋਂ ਅਸੀਂ ਗਲਤ ਚੀਜ਼ਾਂ ਆਪਣੇ ਅੰਦਰ ਪਾਣੀਆਂ ਹੈ ਤੇ ਅਸੀਂ ਆਪਣੇ ਦੁਸ਼ਮਣ। ਜਿੱਦਾਂ ਅਸੀਂ ਬਹੁਤ ਵਾਰ ਦੱਸਿਆ ਨਾ ਕਿ ਅਗਰ ਪੈਟਰੋਲ ਵਾਲੀ ਗੱਡੀ 'ਚ ਅਸੀਂ ਮਿੱਟੀ ਦਾ ਤੇਲ ਪਾਵਾਂਗੇ ਤਾਂ ਉਹਦਾ ਇੰਜਣ ਖਰਾਬ ਹੋਣਾ ਹੀ ਹੋਣਾ ਹੈ। ਉਹ 'ਚ ਬੰਦਾ ਇਹ ਨਹੀਂ ਕਹਿ ਸਕਦਾ ਕਿ ਮੈਂ ਮਿੱਟੀ ਦਾ ਤੇਲ ਪਾਇਆ ਸੀ, ਇੰਜਣ ਖਰਾਬ ਹੋ ਗਿਆ ਤਾਂ ਕਿਸੇ ਨੇ ਟੂਣਾ ਕਰ ਦਿੱਤਾ। ਨਹੀਂ ਉਹ ਭਾਈ, ਤੂੰ ਹੀ ਗਲਤ ਚੀਜ਼ ਵਿੱਚ ਪਾਈ ਹੈ, ਤੇਰੀ ਗਲਤੀ ਕਰਕੇ ਇੰਜਣ ਖਰਾਬ ਹੋਇਆ, ਇਹ 'ਚ ਹੋਰ ਕਿਸੇ ਦੀ ਗਲਤੀ। ਸਮਝਣਾ ਜ਼ਰਾ, ਅਗਰ ਤੂੰ ਸਹੀ ਚੀਜ਼ ਪਾਏਗਾ ਤਾਂ ਫਿਰ ਇੰਜਣ ਕਦੀ ਖਰਾਬ। ਇਸੇ ਤਰ੍ਹਾਂ ਤੇਰੀ ਜ਼ਿੰਦਗੀ ਖਰਾਬ ਕਦੋਂ ਹੁੰਦੀ ਹੈ, ਤੇਰੇ ਜੀਵਨ 'ਚ ਦੁੱਖ ਕਦੋਂ ਆਉਂਦੇ ਹੈ? ਜਦੋਂ ਤੂੰ ਗਲਤ ਸੋਚਾਂ ਨੂੰ ਆਪਣੇ ਅੰਦਰ ਲੈ ਜਾਂਦਾ ਹੈ, ਗਲਤ ਆਦਤਾਂ ਨੂੰ ਆਪਣੇ ਅੰਦਰ। ਹੁਣ ਗਲਤ ਸੋਚਾਂ ਵੀ ਅੰਦਰ ਜਾਂਦੀਆਂ ਹੈ, ਸਮਝਦੇ ਹੋ? ਡਰ ਵਾਲੀ ਸੋਚ, ਚਿੰਤਾ ਵਾਲੀ ਸੋਚ, ਫਿਕਰਾਂ ਵਾਲੀ ਸੋਚ। ਤਾਂ ਹੀ ਤਾਂ ਅੱਜ ਡਾਕਟਰ ਇਹ ਦੱਸਦੇ ਐ, ਕਿਸੇ ਨੇ ਪੁੱਛੋ ਨਾ ਇਹ ਸ਼ੂਗਰ ਹਾਈ, ਇਹ ਬੀਪੀ ਹਾਈ, ਉਹਨਾਂ ਨੇ ਸਭ ਤੋਂ ਪਹਿਲਾਂ ਕਹਿਣਾ ਮਾਤਾ ਜੀ ਟੈਨਸ਼ਨ ਲੈਣੀ ਬੰਦ ਕਰੋ। ਤੁਸੀਂ ਸੁਣਿਆ ਹੋਵੇਗਾ, ਕਈਆਂ ਨੇ ਸੁਣਿਆ ਹੋਵੇਗਾ ਚੀਜ਼ ਨੂੰ ਕਿ ਬੀਪੀ ਹਾਈ ਹੁੰਦਾ ਹੈ ਟੈਨਸ਼ਨ ਕਰਕੇ, ਚਿੰਤਾ ਕਰਕੇ, ਸ਼ੂਗਰ ਹਾਈ ਹੁੰਦੀ ਹੈ, ਕਹਿ ਲਓ ਜਿੰਨੀ ਚਿੰਤਾ ਕਰਨੀ ਹੈ ਉਨੀਆਂ ਸਾਡੇ ਜੀਵਨ 'ਚ ਬਿਮਾਰੀਆਂ ਦਾ ਲੈਵਲ ਹਾਈ। ਤਾਂ ਜਿੰਨਾ ਖੁਸ਼ ਰਵਾਂਗੇ, ਮੁਸਕਰਾਵਾਂਗੇ, ਉਨੀਆਂ ਸਾਡੀਆਂ ਬਿਮਾਰੀਆਂ ਵੀ ਘੱਟ ਹੋਣਗੀਆਂ। ਜਿੰਨਾ ਟੈਨਸ਼ਨ ਫ੍ਰੀ ਰਵਾਂ। ਹੁਣ ਬੰਦਾ ਕਹੇ ਟੈਨਸ਼ਨ ਫ੍ਰੀ ਕਿੱਦਾਂ ਰਵਾਂ? ਭਾਈ ਟੈਨਸ਼ਨ ਫ੍ਰੀ ਰਹਿਣ ਵਾਸਤੇ ਆਪਣੇ ਰੱਬ ਨਾਲ ਤਾਰ ਜੋੜਨੀ ਪੈਂਦੀ ਹੈ, ਕਿਉਂਕਿ ਜਿਹਨੂੰ ਪਤਾ ਕਿ ਮੇਰੀ ਫਿਕਰ ਕਰਨ ਵਾਲਾ ਉਹ ਮੇਰਾ ਮਾਲਿਕ ਬੈਠਾ, ਉਹਨੂੰ ਫਿਰ ਫਿਕਰ ਕੋਈ, ਮੇਰੀ ਫਿਕਰ ਕਰਕੇ ਆਪਣੀ ਬਿਮਾਰੀ ਨੂੰ ਕਿਉਂ ਵਧਾਵਾਂ? ਆਪਣੇ ਮਾਲਿਕ ਤੇ ਯਕੀਨ ਰੱਖਾਂ ਕਿ ਮੇਰਾ ਮਾਲਿਕ ਮੇਰੇ ਅਗਰ ਮੁਸ਼ਕਿਲ ਆਏਗੀ ਤਾਂ ਹੱਲ ਵੀ ਕਰੇਗਾ, ਮੈਂ ਕਿਉਂ ਫਿਕਰ ਕਰਾਂ? ਜੋ ਮੇਰਾ ਕਰਮ ਕਰਨੇ ਵਾਲਾ ਮੈਂ ਉਹ ਕਰਮ ਕਰਾਂ, ਬਾਕੀ ਬੈਠਾ ਮੇਰਾ ਦਾਤਾ, ਬੈਠਾ ਮੇਰਾ ਮਾਲਿਕ। ਇਦਾਂ ਦੀ ਸੋਚ ਅਗਰ ਇਨਸਾਨ ਦੀ ਹੋਵੇ ਤਾਂ ਫਿਰ ਇਨਸਾਨ ਦਾ ਬੀਪੀ ਕਦੀ ਹਾਈ।
ਬਿਮਾਰੀ ਕਦੀ ਆਈ? ਅੱਜ ਅਸੀਂ ਆਪਣੀਆਂ, ਜਿੱਦਾਂ ਦੱਸਿਆ ਨਾ ਕਿ ਬੁਰੀਆਂ ਸੋਚਾਂ ਕਰਕੇ, ਬੁਰੇ ਵਿਚਾਰਾਂ ਕਰਕੇ ਆਪਣੇ ਜੀਵਨ ਤੇ ਉਹਦਾ ਬੁਰਾ ਅਸਰ ਪਾ ਰਹੇ ਹਾਂ। ਅਗਰ ਵਿਚਾਰ ਅੱਛੇ ਹੋਣ, ਸੋਚ ਅੱਛੀ ਹੋਵੇ, ਤਾਂ ਫਿਰ ਜ਼ਿੰਦਗੀ ਵੀ ਅੱਛੀ ਹੋ ਜਾਂਦੀ ਹੈ। ਤਾਂ ਹੀ ਤਾਂ ਕਿਹਾ ਗਿਆ ਹੈ ਨਾ, ਸ਼੍ਰੀ ਕ੍ਰਿਸ਼ਨ ਕਹਿੰਦੇ ਹੈ कि तुम्हारे कर्मों का ही नहीं, तुम्हारे जीवन पर तुम्हारे विचारों का भी असर पड़ता है। ਉਹ ਕਹਿੰਦੇ, सिर्फ तुम्हारे कर्मों का ही नहीं, तुम्हारे जीवन पर तुम्हारे विचारों का भी असर पड़ता है। इसलिए अच्छी सेहत, सफलता और खुशी के लिए अच्छे विचार, अच्छे संकल्प और अच्छे कार्य करना बहुत ही जरूरी है। ਤਾਂ ਹੀ ਉਹਨਾਂ ਨੇ ਕਿਹਾ ਕਿ ਤੁਹਾਡੇ ਜੀਵਨ ਤੇ ਸਿਰਫ ਤੁਹਾਡੇ ਕਰਮਾਂ ਦਾ ਹੀ ਨਹੀਂ, ਤੁਹਾਡੇ ਵਿਚਾਰਾਂ ਦਾ ਵੀ ਅਸਰ। ਬੰਦਾ ਕਹਿੰਦਾ ਮੇਰੇ ਕਰਮਾਂ ਦਾ, ਕਰਮਾਂ ਦਾ ਮਤਲਬ ਇਹ ਨਹੀਂ ਹੁੰਦਾ ਪਿਛਲੇ ਕਰਮ। ਕਰਮਾਂ ਦਾ ਮਤਲਬ ਹੁੰਦਾ ਜੋ ਤੁਸੀਂ ਕੰਮ ਕਰਦੇ ਹੋ, ਜੋ ਕਾਰਿਆ ਕਰਦੇ ਹੋ, ਉਹਦਾ ਅਸਰ ਤੁਹਾਡੇ ਜੀਵਨ ਤੇ। ਜਿੱਦਾਂ ਹੁਣ ਸਮਝ ਲਓ ਤੁਸੀਂ ਬੈਠੇ ਕੋਈ ਫਰੂਟ ਜੂਸ ਪੀ ਲਿਆ, ਉਹਦਾ ਅਸਰ ਵੀ ਪੈਣਾ ਹੈ। ਤੁਸੀਂ ਬੈਠੇ ਬੈਠੇ ਕੋਈ ਨਸ਼ੀਲੀ ਚੀਜ਼ ਖਾ ਲਈ, ਸਿਰ ਘੁੰਮਣਾ ਹੈ, ਚੱਕਰ ਆਣੇ ਹੈ, ਤੇ ਇਹਦਾ ਮਤਲਬ ਨਹੀਂ ਪਿਛਲੇ ਕਰਮ ਦਾ ਫਲ ਮਿਲ ਰਿਹਾ ਹੈ। ਇਹਦਾ ਮਤਲਬ ਤੂੰ ਹੁਣੇ ਹੀ ਕੁਛ ਐਸਾ ਗਲਤ ਕੰਮ ਕੀਤਾ, ਤੈਨੂੰ ਚੱਕਰ ਆਣੇ ਸ਼ੁਰੂ। ਸਮਝਦੇ ਹੋ ਕਿ ਨਹੀਂ? ਅਗਰ ਤੂੰ ਬੈਠੇ ਬੈਠੇ ਅੱਗ 'ਚ ਹੱਥ ਪਾਏਗਾ ਤਾਂ ਹੱਥ ਤੇਰਾ ਸੜੇਗਾ, ਤਾਂ ਮਤਲਬ ਆਹ ਤੂੰ ਕਰਮ ਹੁਣੇ ਹੀ ਕੀਤਾ ਤਾਂ ਸੇਕ ਤੇਰੇ ਹੱਥ ਨੂੰ। ਹੁਣ ਬੰਦਾ ਇਹ ਨਹੀਂ ਕਹਿ ਸਕਦਾ ਕਿ ਪਿਛਲੇ ਕਰਮਾਂ ਦਾ ਫਲ ਮਿਲ ਰਿਹਾ ਹੈ, ਜਿਹੜਾ ਮੇਰਾ ਹੱਥ ਸੜ ਗਿਆ। ਕਰਮ ਯਾਨੀ ਅਸੀਂ ਜੋ ਚੁਣਾਵ ਕਰਦੇ, ਜੋ ਐਕਸ਼ਨ ਲੈਂਦੇ ਹਾਂ। ਤੁਸੀਂ ਹੁਣੇ ਹੀ ਅੱਛਾ ਬੋਲਦੇ ਹੋ, ਅੱਛਾ ਕਰਮ ਹੈ। ਤੁਸੀਂ ਹੁਣੇ ਹੀ ਬੁਰਾ ਬੋਲਦੇ ਹੋ, ਤੁਹਾਡਾ ਬੁਰਾ ਕਰਮ ਹੈ। ਬੰਦਾ ਕਹਿੰਦਾ ਪਿਛਲੇ ਕਰਮਾਂ ਦਾ, ਉਹ ਨਹੀਂ, ਇੱਥੇ ਜੋ ਤੁਸੀਂ ਕਰਦੇ ਹੋ ਇਹਦਾ ਫਲ ਨਾਲ ਨਾਲ ਹੀ ਮਿਲਦਾ ਹੈ। ਇਸ ਲਈ ਅਗਰ ਬੰਦਾ ਕਤਲ ਕਰਦਾ ਹੈ ਕਿਸੇ ਦਾ, ਤਾਂ ਫਿਰ ਜੱਜ ਉਹਨੂੰ ਸਜ਼ਾ ਸੁਣਾਉਂਦਾ ਫਾਂਸੀ ਦੀ। ਤੇ ਇਹਦਾ ਮਤਲਬ ਇਹ ਨਹੀਂ ਕਿ ਪਿਛਲੇ ਕਰਮਾਂ ਦਾ ਫਲ ਮਿਲ ਰਿਹਾ, ਇਹਦਾ ਮਤਲਬ ਤੂੰ ਹੁਣੇ ਹੀ ਗਲਤੀ ਕੀਤੀ ਤਾਂ ਤੈਨੂੰ ਫਲ ਮਿਲ ਰਿਹਾ ਹੈ। ਇਸੇ ਤਰ੍ਹਾਂ ਇਨਸਾਨ ਜੋ ਕਰਮ ਕਰਦਾ ਹੈ, ਕਹਿੰਦੇ ਉਹਦਾ ਵੀ ਫਲ ਮਿਲਦਾ ਹੈ, ਤੇ ਇਨਸਾਨ ਜੋ ਵਿਚਾਰ ਕਰਦਾ ਹੈ ਉਹਦਾ ਫਲ ਵੀ। ਇਹ ਦੋ ਤਰ੍ਹਾਂ ਨਾਲ ਹੈ, ਇਹਨੂੰ ਥੋੜਾ ਜਿਹਾ ਸਮਝਾ ਦਈਏ ਕਿ ਜੋ ਅਸੀਂ ਕਰਮ ਕਰਦੇ ਹਾਂ, ਐਕਸ਼ਨ ਲੈਂਦੇ ਹਾਂ, ਉਹਦਾ ਫਲ ਸਾਨੂੰ ਸਰਕਾਰ ਦਿੰਦੀ ਹੈ। ਸਮਝਦੇ ਹੋ? ਜੋ ਅਸੀਂ ਐਕਸ਼ਨ ਲੈਂਦੇ, ਐਕਸ਼ਨ ਦਾ ਮਤਲਬ ਤੁਸੀਂ ਚੋਰੀ ਕੀਤੀ, ਪੁਲਿਸ ਨੇ ਫੜਿਆ, ਸਰਕਾਰ ਨੇ ਜੇਲ੍ਹ 'ਚ ਕਰ ਦਿੱਤਾ ਬੰਦ। ਉਹਦਾ ਐਕਸ਼ਨ ਇਹ ਦੁਨਿਆਵੀ ਪੁਲਿਸ ਜਾਂ ਦੁਨਿਆਵੀ ਸਰਕਾਰ ਲੈਂਦੀ ਹੈ। ਜੋ ਅਸੀਂ ਸਰੀਰ ਨਾਲ ਕਰਮ ਕਰਦੇ ਹਾਂ, ਕਿਸੇ ਚੋਰੀ ਕਰ ਲਈ, ਠੱਗੀ ਕਰ ਲਈ, ਚਪੇੜ ਮਾਰ ਦਿੱਤੀ, ਕਿਸੇ ਦਾ ਸਿਰ ਫਾੜ ਦਿੱਤਾ, ਕਿਸੇ ਨਾਲ ਕੋਈ ਬੁਰਾ ਕਰ ਦਿੱਤਾ, ਉਹਦੀ ਸਜ਼ਾ ਸਾਨੂੰ ਦੁਨਿਆਵੀ ਗਵਰਨਮੈਂਟ ਦਿੰਦੀ ਹੈ। ਪਰ ਜੋ ਅਸੀਂ ਵਿਚਾਰ ਕਰਦੇ ਹਾਂ, ਬੈਠੇ ਬੈਠੇ ਅੰਦਰ ਬੁਰੇ ਵਿਚਾਰ ਸੋਚਦੇ ਰਹਿੰਦੇ ਆ, ਇਹਦਾ ਬੁਰਾ ਹੋ ਜਾਵੇ, ਇਹਦਾ ਗਲ ਘੁੱਟ ਦੇਵਾਂ ਮੈਂ, ਇਹਨੂੰ ਇਦਾਂ ਕਰ ਦੇਵਾਂ, ਮੇਰਾ ਬਸ ਚਲੇ ਤਾਂ ਅੱਗ ਲਾ ਕੇ ਸੁਆਹ ਕਰ ਦੇਵਾਂ। ਇਦਾਂ ਦੇ ਵਿਚਾਰ ਜਿਹੜੇ ਸਾਡੇ ਅੰਦਰ ਚੱਲਦੇ ਆ ਨਾ, ਇਹ ਵੀ ਕਰਮ ਹੈ। ਇਹਦੀ ਸਜ਼ਾ ਸਾਨੂੰ ਰੱਬ ਦਿੰਦਾ ਹੈ।
ਇਹ ਗੱਲ ਯਾਦ ਰੱਖਣਾ। ਇਸ ਲਈ ਬੰਦਾ ਇਹ ਨਾ ਸੋਚੇ ਮੈਂ ਕੁਝ ਕਰ ਨਹੀਂ ਰਿਹਾ, ਮੈਂ ਤਾਂ ਸਿਰਫ ਸੋਚਿਆ। ਸੋਚਣ ਨਾਲ ਠੀਕ ਹੈ, ਸਰਕਾਰ ਦੀਆਂ ਨਜ਼ਰਾਂ 'ਚ, ਗਵਰਨਮੈਂਟ ਦੀਆਂ ਨਜ਼ਰਾਂ 'ਚ ਸੋਚਣ ਨਾਲ ਕੋਈ ਪਾਪ ਨਹੀਂ ਹੁੰਦਾ, ਪਰ ਉਹ ਸੱਚੀ ਸਰਕਾਰ ਦੀਆਂ ਨਜ਼ਰਾਂ 'ਚ ਸੋਚਣ ਨਾਲ ਵੀ ਪਾਪ ਹੈ। ਇਸ ਲਈ ਕਿਹਾ ਕਿ ਅਗਰ ਤੈਨੂੰ ਖੁਸ਼ੀ ਚਾਹੀਦੀ ਹੈ ਤਾਂ ਆਪਣੇ ਅੰਦਰ ਬੁਰੇ ਵਿਚਾਰਾਂ ਨੂੰ ਵੀ ਖਤਮ ਕਰ, ਅੱਛੇ ਵਿਚਾਰ ਲਿਆ ਆਪਣੇ ਅੰਦਰ। ਅੰਦਰ ਬੁਰੀ ਸੋਚ ਨਾ ਰੱਖ, ਕਿਸੇ ਦੀ ਬਰਬਾਦੀ ਦੀ ਸੋਚ ਨਾ ਰੱਖ, ਕਿਸੇ ਨੂੰ ਤਕਲੀਫ ਦੇਣ ਵਾਲੀ ਸੋਚ ਨਾ ਰੱਖ, ਕਿਸੇ ਨਾਲ ਨਫ਼ਰਤ ਨਾ ਰੱਖ, ਕਿਸੇ ਦਾ ਬੁਰਾ ਨਾ ਮੰਗ, ਕਿਉਂਕਿ ਜਦੋਂ ਅਸੀਂ ਦੂਜਿਆਂ ਵਾਸਤੇ ਅੰਦਰ ਬੁਰਾਈ ਰੱਖਦੇ ਹਾਂ ਤਾਂ ਉਹਦਾ ਪ੍ਰਭਾਵ ਸਾਡੇ ਆਪਣੇ ਜੀਵਨ ਤੇ ਪੈਂਦਾ ਹੈ। ਉਹਦੇ ਨਾਲ ਵੀ ਸਾਡੇ ਜੀਵਨ 'ਚ ਖੁਸ਼ੀ ਕਦੀ, ਕਹਿ ਦਿਓ। ਤਾਂ ਹੀ ਤਾਂ ਇੱਥੇ ਸ਼੍ਰੀ ਕ੍ਰਿਸ਼ਨ ਦਾ ਇੱਕ ਹੋਰ ਵਚਨ ਯਾਦ ਆ ਗਿਆ। ਉਹ ਕਹਿੰਦੇ, "जो आज दुखी है वो आगे चलकर सुखी हो सकता है, लेकिन किसी को दुख देने वाला कभी सुखी।" ਕਹਿੰਦੇ ਜੇ ਤੂੰ ਦੁਖੀ ਹੈ ਨਾ, ਅੱਗੇ ਜਾ ਕੇ ਸੁਖੀ ਹੋ ਸਕਦਾ ਹੈ, ਪਰ ਜੇ ਤੂੰ ਦੂਜੇ ਨੂੰ ਦੁੱਖ ਦੇ ਕੇ ਸੁਖੀ ਹੋਣਾ ਚਾਹੁੰਦਾ ਹੈ ਕਿ ਮੈਂ ਦੂਜੇ ਦਾ ਘਰ ਉਜਾੜ ਕੇ, ਦੂਜੇ ਨੂੰ ਤਕਲੀਫ ਦੇ ਕੇ ਆਪ ਸੁਖੀ ਹੋ ਜਾਵਾਂ, ਤਾਂ ਤੈਨੂੰ ਕਦੀ ਸੁੱਖ ਲੱਗੇਗਾ ਜ਼ਰੂਰ ਤੈਨੂੰ। ਜਿਹਦਾ ਬੰਦਾ ਸੋਚੇਗਾ ਜ਼ਰੂਰ ਕਿ ਅੱਜ ਇਹਦੇ ਕੋਲ ਪੈਸਾ ਲੁੱਟ ਕੇ ਖਾ ਲਵਾਂ ਤਾਂ ਮੈਂ ਸੁਖੀ ਹੋ ਜਾਊਂ। ਲੁੱਟ ਲੈ ਉਹਦੇ ਕੋਲ ਪੈਸਾ, ਪਰ ਉਹ ਪੈਸਾ ਤੇਰੇ ਘਰ ਆਏਗਾ, ਤੈਨੂੰ ਪੈਸਾ ਤਾਂ ਆਏਗਾ, ਸੁੱਖ ਨਹੀਂ ਆਏਗਾ।